ਮੈਂਬਰ ਸਹਿਬਾਨ ਸਰਪੰਚ ਸਾਹਿਬ ਅੱਜ ਆ ਪਹਾੜੀਆਂ ਅੱਡੇ ਦੇ ਹਾੜੀਆਂ ਪਿੰਡ ਦੇ ਨਾਲ ਲੱਗਦੇ ਸਾਰੇ ਸਾਡੇ ਜਿਹੜੇ ਭੈਣ ਭਰਾ ਬਜ਼ੁਰਗ ਜਿਨ੍ਹਾਂ ਦਾ ਮੁੱਖ ਮੰਤਰੀ ਸਿਹਤ ਯੋਜਨਾ ਦਾ ਕਾਰਡ ਬਣਨ ਜਾ ਰਿਹਾ ਸੋ ਬਹੁਤ ਖੁਸ਼ੀ ਹੈ ਸੋ ਮੈਂ ਸਾਰਿਆਂ ਭਰਾਵਾਂ ਨੂੰ ਬੇਨਤੀ ਕਰੂੰਗਾ ਕਿ ਇਹ ਜਿਹੜਾ ਫਾਇਦਾ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਜੋ 10 ਲੱਖ ਦਾ ਸਿਹਤ ਲਈ ਸਾਡਾ ਮੁਫਤ ਇਲਾਜ ਵਾਸਤੇ ਮੁਫਤ ਕਾਰਡ ਬਣ ਜਾ ਰਿਹਾ ਸੋ ਸਾਰਿਆਂ ਨੂੰ ਮੈਂ ਮੁਬਾਰਕਵਾ ਦਿਨਾ ਮੈਂ ਬੇਨਤੀ ਕਰਦਾ ਕਿ ਹਰ ਪਰਿਵਾਰ ਦਾ ਇਹ ਜਰੂਰ ਆਪਾਂ ਕਾਰਡ ਬਣਾਉਣਾ ਸਾਰਿਆਂ ਨੇ ਕਿਉਂਕਿ ਸਾਰੇ ਆਪਾਂ ਆਮ ਆਦਮੀ ਪਾਰਟੀ ਦੇ ਸੀਨੀਅਰ ਪੀਸੀ ਮੈਂਬਰ ਹੋ ਵਰਕਰ ਹੋ ਸਰਪੰਚ ਸਾਹਿਬਾਨ ਹੋ ਬਲੋਂਗ ਪ੍ਰਧਾਨ ਸਾਹਿਬਾਨ ਹੋ ਸਾਰੇ ਆਪਾਂ ਘਰ-ਘਰ ਜਾ ਕੇ ਜਿਵੇਂ ਕਾਰਡ ਬਣਾ ਰਹੇ ਹਰ ਇੱਕ ਪਰਿਵਾਰ ਦਾ ਕੋਈ ਕਾਰਡ ਤੋਂ ਰਹਿ ਨਾ ਜਾਵੇ ਕੋਈ ਬੰਜਰ ਰਹਿ ਨਾ ਜਾਵੇ ਤਾਂ ਜੋ ਪ੍ਰਮਾਤਮਾ ਕੋਈ ਦੁੱਖਤ ਨਾ ਦੇਵੇ ਪਰ ਜੇ ਕੋਈ ਦੁੱਖ ਆ ਵੀ ਜਾਵੇ ਉਹਦਾ ਇਲਾਜ ਵਧੀਆ ਹਸਪੀਟਲ 'ਚ ਹੋਵੇ ਵਧੀਆ ਇਲਾਜ ਹੋਵੇ ਕਿਉਂਕਿ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਨੇ ਜਿਹੜੇ ਹਸਪਤਲ ਵਿੱਚ ਕਾਰਡ ਕੀਤੇ ਆ ਜਿਹੜੇ ਸਾਰੇ ਤੋਂ ਜਿਹੜੇ ਹਸਪਤਲਾਂ ਦਾ ਨਾਮ ਸੁਣ ਕੇ ਡਰ ਲੱਗਦਾ ਸੀ ਉਹਨਾਂ ਹਸਪਤਲਾਂ ਦੇ ਜੇ ਕੋਈ ਦੁੱਖ ਆ ਵੀ ਜਾਂਦਾ ਤੇ ਉਹਨਾਂ ਹਸਪਤਲ ਜਿਹੜੇ ਹਸਪਤਾਲਾਂ ਉਹਨਾਂ ਵਿੱਚ ਸਾਡਾ ਇਲਾਜ ਸਰਕਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਵੱਲੋਂ ਆਮ ਆਦਮੀ ਪਾਰਟੀ ਸਰਕਾਰ ਵੱਲੋਂ ਉਹ ਫ੍ਰੀ ਹੋਵੇਗਾ ਸੋ ਮੈਂ ਹੁਣ ਬੇਨਤੀ ਕਰਾਂਗਾ ਸਾਰੇ ਹੀ ਬਾਰ ਬਾਰ ਜਿੰਨੇ ਵੀ ਭਰਾ ਇਹ ਆ ਆਪਾਂ ਇਹ ਕਾਰਡ ਬਣਾ ਲਈਏ ਸੋ ਨਾਲ ਦੇ ਨਾਲ ਮੁੰਡਾ ਸਾਡਾ ਜਿਹੜਾ ਰਜਿਸਟ੍ਰੇਸ਼ਨ ਕਰੀ ਜਾਊਗਾ ਜੋ ਸਾਰੀ ਆਪਾਂ ਕਾਰਡ ਬਣਾਈਏ ਤੇ ਤੁਹਾਨੂੰ ਮੈਂ ਬੇਨਤੀ ਕਰਦਾ ਕਿ ਜੇ ਤੁਸੀਂ ਆਮ ਆਦਮੀ ਪਾਰਟੀ ਸਰਕਾਰ ਬਣਾਈ ਪਹਿਲਾਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਬੱਚਿਆਂ ਦੀ এডਿਕੇਸ਼ਨ ਉੱਪਰ ਚੱਕਣ ਲਈ ਹਰ ਸਕੂਲ ਦੇ ਵਿੱਚ ਜਾ ਕੇ ਜਿਹੜਾ ਵਧੀਆ ਬੈਠਣ ਦਾ ਬੰਦੋਬਸਥ ਕੀਤਾ ਵਧੀਆ ਰੂਮਾਂ ਦਾ ਸਕੂਲ ਦੀ ਜਿਹੜੇ ਟੀਚਰ ਸਹਿਬਾਨ ਹੈ ਉਹਨਾਂ ਨੂੰ ਵਧੀਆ এডਿਕੇਸ਼ਨ ਪੜਾਉਣ ਵਾਸਤੇ ਪਹਿਲਾਂ ਟੀਚਰਾਂ ਨੂੰ ਪੜਾਇਆ ਫਿਰ ਬੱਚੇ ਨੂੰ ਪੜਾ ਰਿਆ 20000 ਕਰੋੜ ਰੁਪਏ ਪੰਜਾਬ ਦੇ ਇਸ ਕੰਮੇ ਲੱਗਾ ਉਸ ਤੋਂ ਬਾਅਦ ਖੇਡਾਂ ਬਤਨ ਪੰਜਾਬ ਜੀ ਦੀ ਸ਼ੁਰੂਆਤ ਕੀਤੀ ਬੱਚਿਆਂ ਨੂੰ ਖੇਡਾਂ ਵਾਲੇ ਪਾਸੇ ਲਿਆਇਆ ਗਿਆ। ਉਦੋਂ 36000 ਤੋਂ ਵੱਧ ਰੁਜ਼ਗਾਰ ਸਰਦਾਰ ਭਗਤ ਸਿੰਘ ਮਾਨ ਜੀ ਨੇ ਪੰਜਾਬ ਦੇ ਨੌਜਵਾਨਾਂ ਨੂੰ ਦਿੱਤਾ। ਵਧੀਆ ਐਜੂਕੇਸ਼ਨ ਹੋ ਗਈ, ਵਧੀਆ ਰੁਜ਼ਗਾਰ ਹੋ ਗਿਆ, ਬਹੁਤ ਵਧੀਆ ਸਿਹਤ ਸਵਾਵਾ ਮਹੱਲਾ ਕਰਨ ਕੰਨ ਚੱਲੀਆਂ ਅਸੀਂ ਹੁਣ 10 ਲੱਖ ਦਾ ਬੀਮਾ ਦੇ ਰਹੇ ਆ। ਤੇ ਬਿਜਲੀ ਦੇ ਬਿੱਲ माफ ਕੀਤੇ, ਉਹ ਵੀ ਹਰ ਪਰਿਵਾਰ ਦਾ ਕੀਤਾ। ਪ੍ਰਿਆਣੀਆਂ ਪਾਰਟੀਆਂ ਮੈਂ ਨਹੀਂ ਵੀ ਆਪਣੇ ਆਦੇ ਕਰਤੇ ਦੂ ਵੀ ਇਹ ਸਾਡੀ ਪਾਰਟੀ ਦਾ ਕਰ ਲਓ ਦੂਜੇ ਦਾ ਰਹਿਣ ਤੋਂ। ਹਰ ਕੰਮ ਜਿਹੜਾ ਹਰ ਇੱਕ ਬੰਦੇ ਦਾ ਹੋ ਰਿਹਾ ਸਰਦਾਰ ਭਗਤ ਸਿੰਘ ਮਾਨ ਦੀ ਸਰਕਾਰ ਸੋ ਹੁਣ ਸਿਹਤ ਸਵਾਵਾਵਨ ਪੂਰਾ ਧਿਆਨ ਹੈ ਤਾਂ ਜੋ ਕੋਈ ਪ੍ਰੋਬਲਮ ਨਾ ਆਵੇ ਸੋ ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦਾ ਕਿ ਇਹ 10 ਲੱਖ ਦਾ ਬੀਮਾ ਆਪਾਂ ਸਾਰਿਆਂ ਨੇ ਘਰ ਘਰ ਜਾ ਕੇ ਹਰ ਪਰਿਵਾਰ ਦਾ ਬਣਾਉਣਾ ਸੋ ਮੈਂ ਇਹ ਕਹਿੰਦਾ ਤੁਹਾਡਾ ਸਾਰਿਆਂ ਦਾ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ ਕਰਦਾ ਆਓ ਆਪਾਂ ਕੱਲੇ ਕੱਲੇ ਕਰਕੇ ਇਹ ਕਾਰਡ ਬਣਾਉਣਾ ਸ਼ੁਰੂ ਕਰ ਦਈਏ ਬਣਾ ਲਓ ਜੀ ਆਜੋ ਅੱਗੇ ਆ ਤੇ ਇਹ ਕਿਹੜਾ ਮੇਰਾ ਜੀ ਜੋਤੀ ਅਚਾਨਕ ਹੀ ਠੀਕ ਹੈ ਧੰਨਵਾਦ ਸੁਖਦੇਵ ਸਿੰਘ ਸੁਖਦੇਵ ਸਿੰਘ ਸਨ ਆਫ ਕੀ ਹੈ ਜੀ ਸਾਨੂੰ ਧਿਆਨ ਸਨ ਨੂੰ ਧਿਆਨ ਸੇ ਹਾਂਜੀ ਹਾਂਜੀ ਤੁਹਾਨੂੰ ਧਿਆਨ ਸੇ ਰੋਹਿਤ ਓਏ ਰੋਹਿਤ ਚਲੋ ਕੋ ਹੈਗਾ ਆਧਾਰ ਕਾਰਡ ਦੇ ਦਿਓ ਜੀ ਹੈ ਨਹੀਂ ਲੈਓ ਇਹ ਮਤਲਬ ਮੋਟਰ ਕਾਰਡ ਹੈਗੇ ਤੁਹਾਡੇ ਮੋਟਰ ਕਾਰਡ ਨਾਲ ਲੈ ਲਓ ਵੋਟਰ ਕਾਰਡ ਆਈਆ ਇਹ ਪੇਜ ਇਹਨਾਂ ਬਾਅਦ ਤੁਸੀਂ ਕਾਰਡ ਕੱਢ ਦਿਓ ਹਜ਼ਾਰ ਕਾਰਡ ਵੋਟਰ ਕਾਰਡ ਦੇ ਦਿਓ ਵੋਟਰ ਕਾਰਡ ਲਾ ਕੱਢ ਦਿਓ ਕੱਢ ਦੇ ਇਹ ਵੋਟਰ ਕਾਰਡ ਉਹੀ ਸੇਮ ਹੈ ਇਹ ਇਧਰ ਲੱਗਦਾ ਨਹੀਂ ਲੱਗਾ ਇਹ ਵੋਟਰ ਕਾਰਡ ਆ ਇਹ ਇਧਰ ਆ ਮੋਟਰ ਸਾਡੇ ਤੋਂ ਨਿਕਾੜੇ ਕਿੰਨਾ ਦਾ ਡਿਟੇਲ ਨਹੀਂ ਡਿਟੇਲ ਨਹੀਂ ਆ ਰਹੀ ਇਹਨਾਂ ਦੀ ਨਹੀਂ ਤੁਹਾਡਾ ਜਮੀਨ ਦਾ ਫਰਕ ਆ ਪਾ ਲੋ ਆਪ ਨਾਲ ਆਪੀ ਦੇ ਇੱਕ ਹੋਰ ਬਰਾ ਆ ਆ ਦੋਨੇ ਆ ਲੱਗ ਜਾਣਾ ਆਗੇ ਆਗੇ ਸੇਮ ਹੈ ਜੀ ਆਧਾਰ ਕਾਰਡ ਹੈ ਕੋਈ ਨਾ ਰੱਖਦਾ ਬਾਈ ਇਹਨਾਂ ਦਾ ਸੇਮ ਆ ਆ ਕਿਹਦਾ ਹੈ ਆ ਦੇਖ ਲਓ ਅਲੱਗ-ਅਲੱਗ ਇਹਦਾ ਆਧਾਰ ਕਾਰਡ ਵੀ ਚਾਹੀਦਾ ਨਾਲ ਹਾਂ ਜੀ ਆ ਗਿਆ ਜੀ ਇਹਦੀ ਟਿਕਟ ਆ ਆ ਇਕੱਠੇ ਹੀ ਦੇ ਦੇ ਆਧਾਰ ਕਾਰਡ ਕੋਲੇ ਇੱਧਰ ਲਿਆ ਬਾਈ ਵੋਟਰ ਕਾਡਾ ਨਹੀਂ ਤੇ ਇਹ ਵੋਟਰ ਕਾਡਾ ਇਹ ਕਹਾਂ ਕਾ ਵੋਟਰ ਕਾਡਾ ਤੁਹਾਨੂੰ ਹਾਂਜੀ ਕਿਹੜੇ ਪਹਾੜੀ ਹੈ ਹਾਂ ਨਹੀਂ ਲਈ ਹੈ ਸਿੱਧੂਪੁਰ ਦਾ ਹੋਈ ਹੈ ਪਿਛੇ ਗੇੜੇ ਨਹੀਂ ਆ ਰਹੇ ਪਹਾੜੀ ਹੈ ਸੇਮ ਹੈ ਸੇਮ ਮਨਾਲੇ ਮਾਲਕੀ ਚੇਕ ਕਰਦਾ ਹੈ ਅਦੇ ਕੀ ਮਤਲਬ ਉਹ ਪਰੇ ਤੋਂ ਜਾਂ ਤਨ ਕੋਈ ਨਹੀਂ ਪਾਲੇ ਪਿਛੇ ਪਿਛੇ ਦੇ ਪਿਛੇ ਪਿਛੇ ਦੇਖ ਹਾਂ ਨਾ ਬਾਤ ਕਰ ਲਿਓ ਬਾਤ ਕਰ ਪੰਜ ਚੱਲ ਪਿਆ ਪੰਚਾਇਤ ਦਾ ਕੰਮ ਨਹੀਂ ਨਹੀਂ ਜੀ ਕੋਈ ਨਹੀਂ ਆਲੂੜ ਹਸਾਂ ਨਹੀਂ ਆਇਆ ਇਹਦਾ ਚੱਲਣਾ ਯਾਰ ਉਹ ਸੈਟ ਲਿਆਓ ਭਾਈ ਸੈਟ ਆਧਾਰ ਕਾਰਡ ਤੇ ਵੋਟਰ ਕਾਰਡ ਉਹ ਦੂਜਾ ਲਿਆਓ ਸੈਟ ਮਿੱਠੂ ਆਧਾਰ ਕਾਰਡ ਤੇ ਵੋਟਰ ਕਾਰਡ ਲੈ ਕੇ ਆਓ ਕਿੱਥੇ ਤੂੰ ਨਾ ਕੱਢੇ ਬੇਟਾ ਤੂੰ ਕੱਢ ਨਾ ਲਾਈਟ ਚੰਗਾ ਨਾ ਟਾਈਮ ਕਰਾਉਂਦਾ ਮੈਂ ਪੂਰਾ ਕਰਾਉਂਦੀ ਮੈਂ ਨਾ ਕੱਢੀ ਬਣਾ ਲਿਆ ਮੈਂਬਰ ਹੈ ਜੀ ਇਹਨਾਂ ਦੇ ਜੀ ਸਰ ਕਿੰਨੇ ਮੈਂਬਰ ਹੈ ਜੀ ਕਰਦੇ ਦੋ ਨੇ ਦੋ ਦੋ ਕਿੰਨੇ ਗੱਲ ਦੇ ਦੋ ਕੀ ਨਾ ਦੇ ਪਤਾ ਕੱਲ ਹਮ ਬਟਰ ਕਾਰਡ ਸ ਮੈਂਬਰ ਨਹੀਂ ਐਡ ਕਾਰਡ ਤੇ ਨਹੀਂ ਕੋਈ ਨਹੀਂ ਫਿਰ ਹੋ ਜਾਏਗਾ ਅਭੀ ਚੱਲਣਾ ਹੈ ਕੰਮ ਕਾਊਂਟ ਸ ਨੰਬਰ ਇੱਥੇ ਕਾਊਂਟ ਸ ਨੰਬਰ ਕਿਨਾ 542 ਵੋਟਰ ਕਾਰਡ ਵੋਟਰ ਕਾਰਡ ਬਾਪੂ ਜੀ ਵੋਟਰ ਕਾਰਡ ਇੱਕ ਤੁਸੀ ਆਪਾ ਤਾਵਾ ਫੜਿਓ ਜੀ ਵੋਟਰ ਕਾਰਡ ਲੈ ਆਉਣ ਨਾਲ ਇੱਥੇ ਪ੍ਰਿੰਟ ਆ ਗਿਆ ਜੀ ਚੱਲ ਫੇਰ ਕਰਾ ਲਾਂਗੇ ਫਿਰ ਇਹ ਚਿਰ ਉਹ ਆ ਜਾਣਾ ਪਿਆ ਆ ਜਾਣੀ ਹੈ ਪਿੰਡ ਕਰੀ ਆ ਨਿਕਲਿਆ ਜਾਣਾ ਆ ਵੀ ਥੋੜੀ ਜੀ ਵੋਟਰ ਕਾਰਡ ਦੋ ਮਿੰਟ ਰੋਕ ਦਿਓ ਬਾਰ ਬਾਰ ਭਾਈ ਉਰੇ ਫੜਾ ਤੋ ਲੈ ਗੱਡੀਏ ਅੱਧਾ ਫੜਾ ਦੇ ਜੀ ਨਾ ਲੋ ਜੀ ਇਹ ਜਦੋਂ ਸਹੀ ਨਿਕਲਣ ਦੇ ਪਰ ਜੀ ਫੇਰ ਹੋਗਾ ਅਮਿਤ ਜੈਨ ਅਮਿਤ ਜੈਨ ਜੀ ਅਮਿਤ ਜੈਨ ਜੀ ਇੱਥੇ ਨਿਕਲ ਮਾਰ ਖਾ ਹੈ ਇੱਥੇ ਆਈ ਅਮਨ ਜੈਨ ਕੌਣ ਆ ਖੜਿਆ ਗੋਲੇ ਦੇ ਨੀਚੇ ਹਾਂ ਮਨਪ੍ਰੀਤ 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 ਸਿੰਘ ਮਨਪ੍ਰੀਤ ਸਿੰਘ 951 ਲਓ ਜੀ ਇੱਥੇ ਇੱਕ ਖੜਿਆ ਚੈਨ ਨੂੰ ਪਿੱਛੇ ਕਰ ਦੇ ਮਾਣ ਪਾੜੇ ਪਿੱਛੇ ਹੋ ਤੁਸੀਂ ਫੋਟੋ ਕਰਾ ਲਾ ਫੋਟੋ ਕਰਾ ਫੋਟੋ ਕਰਾ ਲਾ ਉਧਰ ਖੂ ਕਰ ਲੋ ਤੋ ਵੀ ਆਲੀ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋ ਅੱਜ ਮੁੱਖ ਮੰਤਰੀ ਸਿਹਤ ਯੋਜਨਾ ਜਿਹੜੇ ਕਾਰਡ ਅਸੀਂ ਸ਼ੁਰੂਆਤ ਪਿੰਡਹਾੜੀਆਂ ਤੋਂ ਕੀਤੀ ਹੈ ਸੋ ਸਾਰੇ ਪਰਿਵਾਰਾਂ ਦੇ ਘਰ ਘਰ ਜਾ ਕੇ ਸਰਪੰਚ ਸਾਹਿਬ ਨਾਲ ਨੇ ਸਾਡੇ ਹਲਕਾ ਕੋਆਰਡੀਨੇਟਰ ਨਾਲ ਨੇ ਸਾਡੇ ਬਲੰਕ ਪੰਡਨ ਸਾਹਿਬ ਨਾਲ ਨੇ ਸਾਰੀ ਅਸੀਂ ਪੂਰੀ ਟੀਮ ਆਮ ਆਦਮੀ ਪਾਰਟੀ ਦੀ ਸੀਨੀਅਰ ਲੀਡਰਸ਼ਿਪ ਸਾਰੀ ਨਾਲ ਨੇ ਸਾਡੀ ਟੀਮ ਸਾਰੀ ਸੋ ਅਸੀਂ ਘਰ ਘਰ ਜਾ ਕੇ 10 ਲੱਖ ਦਾ ਬੀਮਾ ਕਾਰਡ ਜਿਹੜਾ ਮੁੱਖ ਮੰਤਰੀ ਸਰਦਾਰ ਕੋਮ ਸਿੰਘ ਮਾਨ ਜੀ ਵੱਲੋਂ ਸਾਡੇ ਪਾਰਟੀ ਸੁਪਰੀਮ ਅਰਵਿੰਦ ਤੇਜਰੀਵਾਲ ਜੀ ਵੱਲੋਂ ਸ਼ੁਰੂਆਤ ਹੋਈ ਸੀ ਕਿ 10 ਲੱਖ ਦਾ ਇਹ ਇਲਾਜ ਹਰ ਪਰਿਵਾਰ ਦਾ ਮੁਫਤ ਇਲਾਜ ਹੋਣ ਜਾ ਰਿਹਾ ਹੈ ਉਹਦਾ ਮੁੱਖ ਮੰਤਰੀ ਸਿਹਤ ਯੋਜਨਾ ਕਾਰਡ ਜਿਹੜੇ ਬਣ ਜਾ ਰਹੇ ਆ ਸੋ ਅੱਜ ਅਸੀਂ ਆਡੀਆ ਦੇ ਵਿੱਚ ਰਜਿਸਟ੍ਰੇਸ਼ਨ ਸ਼ੁਰੂ ਕਰਕੇ ਹਰ ਪਰਿਵਾਰ ਦੀ ਇਹ ਰਿਸ਼ਤ ਸੰਕਰਵਾ ਰਹੇ ਤਾਂ ਜੋ ਹਰ ਪਰਿਵਾਰ ਪਰਮਾਤਮਾ ਕੋਈ ਦੁੱਖ ਨਾ ਰਵੇ ਜਿਹਦਾ ਉਹਦਾ ਇਲਾਜ ਹੈ ਮੁੱਖ ਮੰਤਰੀ ਸਰਦਾਰ ਪੂਰ ਸਿੰਘ ਮਾਨ ਜੀ ਦੇ ਸਕਰਦਾ ਹੀ ਇਹਦਾ ਉਹ ਮੁਫਤ ਹੋਵੇ ਸੋ ਪੂਰਾ ਹਲਕਾ ਖੁਸ਼ਾ ਪੂਰਾ ਹਰ ਪਰਿਵਾਰ ਖੁਸ਼ਾ ਸੋ ਮੈਂ ਤੁਹਾਡੇ ਚੈਨਲ ਰਹਿ ਵੀ ਸਾਰੇ ਪੰਜਾਬ ਵਾਸੀਆਂ ਨੂੰ ਔਰ ਪੂਰੇ ਆਪਣੇ ਹਲਕਾ ਸਾਹਨੇ ਵਾਲੇ ਵਾਸੀਆਂ ਨੂੰ ਬੇਨਤੀ ਕਰਦਾ ਕਿ ਹਰ ਪਰਿਵਾਰ ਦਾ ਸੀ ਕਾਰਡ ਲਵਾਵਾਂਗੇ ਹਰ ਪਰਿਵਾਰ ਨੂੰ ਇਹ ਮੁੱਖ ਮੰਤਰੀ ਸਰਦਾਰ ਪੂਰ ਸਿੰਘ ਮਾਨ ਜੀ ਵੱਲੋਂ ਸਹੂਲਤ ਜਿਹੜੀ ਦਿੱਤੀ ਜਾ ਰਹੀ ਹੈ ਪਰਮਾਤਮਾ ਕੋਈ ਦੁੱਖ ਨਾ ਰਵੇ ਕਿ ਦੁੱਖ ਆ ਵੀ ਜਾਵੇ ਸੋ ਜਿਹੜਾ ਇਲਾਜ ਹੈ ਪ੍ਰਾਈਵੇਟ ਹਸਪਤਾਲ ਵਿੱਚ ਵੀ ਜਾ ਕੇ ਆਪਣਾ ਇਲਾਜ ਕਰਾ ਸਕਿਆ ਜਿਹੜਾ ਹਸਪਤਾਲਾਂ ਦਾ ਨਾਂ ਲੈਣਾ ਵੀ ਡਰਦੇ ਸੀ ਕਿ ਉੱਥੇ ਬਹੁਤ ਲੱਖ ਰੁਪਏ ਖਰਚਿਆ ਹੁੰਦਾ ਉਹ ਸਾਰੇ ਵਧੀਆ ਪ੍ਰਾਈਵੇਟ ਹਸਪਤਾਲਾਂ ਵਿੱਚ ਆਪਣਾ ਇਲਾਜ ਜਿਹੜਾ ਉਹ ਮੁਫਤ ਹੈ ਸੋ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਸਾਡੇ ਪਾਰਟੀ ਸੁਪਰੀਮਾਰਮਨ ਕੇਜਰੀਵਾਲ ਦੇ ਸਵਾਦ ਦੇ ਨਾਲ ਨਾਲ ਉੱਥੇ ਸਾਡੇ ਵਰਕਰ ਸਹਿਬਾਂ ਨਾਲ ਸਾਨੂੰ ਇਹੀ ਟ੍ਰੇਨਿੰਗ ਦਿੱਤੀ ਗਈ ਸਾਨੂੰ ਇਹੀ ਸਿੱਖਿਆ ਦਿੱਤੀ ਗਈ ਕਿ ਹਰ ਪਰਿਵਾਰ ਦਾ ਮੌਨਾ ਤੇ ਦੂਸਰੀਆਂ ਪਾਰਟੀਆਂ ਮੰਗ ਨਹੀਂ ਕਿ ਪਹਿਲਾਂ ਸਾਡੀ ਪਾਰਟੀ ਦਾ ਬਣਾ ਦਿਓ ਅਕਾਲੀ ਦਲ ਦਾ ਬਣਾ ਲਓ ਕਾਹਲ ਦਾ ਬਣਾ ਦਿਓ ਉਹ ਸਾਡੇ ਆਰਟੀ ਸੁਪਰੀਮ ਕੋਰਟ ਨੇ ਕਿਹਾ ਕਿ ਹਰ ਇੱਕ ਦਾ ਪਰਿਵਾਰ ਦਾ ਚਾਹੇ ਉਹ ਕਾਲੀਗਨ ਦਾ ਹੋਵੇ ਚਾਹੇ ਕਾਂਗਰਸ ਦਾ ਹੋਵੇ ਕਿਉਂਕਿ ਜਿਹੜੀ ਇਹ ਸਹੂਲਤਾ ਪੂਰੇ ਪੰਜਾਬ ਵਾਸਤੇ ਨੂੰ ਦਿੱਤੀ ਜਾ ਰਹੀ ਹੈ ਪੰਜਾਬ ਸਰਕਾਰ ਵੱਲੋਂ ਸਾਡੇ ਮੁੱਖ ਮੰਤਰੀ ਸੁਖਾਸਨ ਸਮਾਜੀ ਵੱਲੋਂ ਪਰ ਸਾਡੀ ਟੀਮ ਹਰ ਘਰ ਘਰ ਜਾ ਕੇ ਇਹ ਕਾਰਡ ਬਣਾ ਰਹੀ ਹੈ ਤਾਂ ਜੋ ਹਰ ਪਰਿਵਾਰ ਨੂੰ ਮਿਲ ਸਕੇ ਸੋ ਮੈਂ ਅੱਜ ਹਾੜੀਆਂ ਦੇ ਵਿੱਚ ਖੜਾ ਹਾਂ ਸਾਡੇ ਸਰਪੰਚ ਸਾਹਿਬ ਨਾਲ ਨੇ ਸੋ ਹਰ ਪਰਿਵਾਰ ਦਾ ਇਹ ਨਾਲ ਹੋ ਕੇ ਕਾਰਡ ਬਣਵਾ ਰਹੇ ਨੇ